ਮੇਰਾ ਨਾਂ ਹਰਮਨ ਆ। ਮੈਂ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਘਰ ਵਿੱਚ ਹੀ ਸੀ। ਇੱਕ ਦਿਨ ਮੇਰੀ ਮਾਂ ਮੇਰੇ ਵਿਆਹ ਦੀਆਂ ਗੱਲਾਂ ਕਰ ਰਹੀ ਸੀ ਤੇ ਮੈਂ ਚੋਰੀ-ਚੋਰੀ ਗੱਲਾਂ ਸੁਣਦੀ ਪਈ ਸੀ। ਮੈਨੂੰ ਬੜੀ ਖੁਸ਼ੀ ਹੋ ਰਹੀ ਸੀ ਕਿ ਹੁਣ ਮੇਰਾ ਵਿਆਹ ਹੋ ਜਾਣਾ, ਕਿਉਂਕਿ ਮੈਨੂੰ ਆਪਣੇ ਵਿਆਹ ਦਾ ਬਹੁਤ ਚਾਅ ਸੀ। ਕੋਈ ਮੁੰਡਾ ਹੋਵੇ ਜਾਂ ਕੁੜੀ, ਸਭ ਨੂੰ ਆਪਣੇ ਵਿਆਹ ਦਾ ਬੜਾ ਹੀ ਚਾਅ ਹੁੰਦਾ। ਮੇਰੇ ਪਿਓ ਨੇ ਕਿਹਾ ਕਿ ਮੇਰਾ ਦੋਸਤ ਹੈਗਾ, ਉਸ ਦੀ ਰਿਸ਼ਤੇਦਾਰੀ ਵਿੱਚ ਇੱਕ ਮੁੰਡਾ, ਉਸ ਨੇ ਪਹਿਲਾਂ ਵੀ ਮੈਨੂੰ ਮੁੰਡੇ ਦੀ ਦੱਸ ਪਾਈ ਸੀ। ਮੈਂ ਉਸ ਨਾਲ ਹੀ ਗੱਲ ਕਰਦਾ, ਚੱਲ ਆਪਾਂ ਉਹ ਮੁੰਡਾ ਦੇਖ ਆਉਂਦੇ ਹਾਂ। ਉਸ ਨੇ ਦੱਸਿਆ ਕਿ ਉਹ ਮੁੰਡਾ ਪ੍ਰਾਈਵੇਟ ਜੋਬ ਕਰਦਾ ਤੇ ਪੰਦਰਾਂ ਵੀਹ ਹਜ਼ਾਰ ਰੁਪਏ ਤਨਖਾਹ ਲੈਂਦਾ ਸੀ। ਮੇਰੀ ਮਾਂ ਕਹਿਣ ਲੱਗੀ, ਤੁਸੀਂ ਗੱਲ ਕਰੋ, ਅਸੀਂ ਹੁਣ ਬਹੁਤੀ ਦੇਰ ਨਹੀਂ ਕਰਨੀ। ਮੈਂ ਆਪਣੇ ਕਮਰੇ ਦੇ ਵਿੱਚ ਜਾ ਕੇ ਬੜੀ ਖੁਸ਼ ਹੋ ਰਹੀ ਸੀ। ਆਪਣੇ ਵਿਆਹ ਦੀ ਖੁਸ਼ੀ ਵਿੱਚ ਨੱਚਣ ਲੱਗ ਪਈ, ਕਿਉਂਕਿ ਮੈਨੂੰ ਬੜਾ ਚਾਅ ਸੀ ਆਪਣੇ ਵਿਆਹ ਦਾ। ਤੇ ਪਿਓ ਨੇ ਉੱਧਰ ਗੱਲ ਕੀਤੀ, ਮੁੰਡਾ ਵੇਖਿਆ ਤੇ ਰਿਸ਼ਤਾ ਪੱਕਾ ਹੋ ਗਿਆ ਸੀ ਤੇ ਮਹੀਨੇ ਵਿੱਚ ਹੀ ਮੇਰਾ ਵਿਆਹ ਰੱਖ ਦਿੱਤਾ ਗਿਆ। ਅਸੀਂ ਵਿਆਹ ਦੀਆਂ ਤਿਆਰੀਆਂ ਕਰਨ ਲੱਗ ਪਏ। ਮੈਂ ਮੁੰਡੇ ਦੀ ਫੋਟੋ ਵੇਖੀ ਸੀ ਤੇ ਮੁੰਡਾ ਸੋਹਣਾ ਸੀ। ਫਿਰ ਮੇਰਾ ਵਿਆਹ ਹੋਇਆ ਤੇ ਮੈਂ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਮੇਰੇ ਸਹੁਰੇ ਘਰ ਵਿੱਚ ਮੇਰੀ ਸੱਸ, ਸਹੁਰਾ, ਮੇਰਾ ਘਰ ਵਾਲਾ ਤੇ ਮੈਂ, ਅਸੀਂ ਚਾਰ ਜਣੇ ਸੀ। ਮੇਰੀ ਸੁਹਾਗ ਰਾਤ ਸੀ ਤੇ ਮੇਰਾ ਘਰ ਵਾਲਾ ਕਹਿੰਦਾ ਸੀ ਕਿ ਅਸੀਂ ਆਪਣੀ ਸੁਹਾਗ ਰਾਤ ਇੱਥੇ ਨਹੀਂ ਮਨਾਉਣੀ, ਅਸੀਂ ਤਾਂ ਹਨੀਮੂਨ 'ਤੇ ਜਾ ਕੇ ਹੀ ਆਪਣੀ ਸੁਹਾਗ ਰਾਤ ਮਨਾਵਾਂਗੇ, ਉਹ ਵੀ ਬਹੁਤ ਵਧੀਆ ਤਰੀਕੇ ਨਾਲ। ਮੈਂ ਸੋਚਿਆ ਕਿ ਚੱਲ ਠੀਕ ਆ, ਹੋਰ ਸਬਰ ਕਰ ਲੈਂਦੀ ਹਾਂ। ਮੇਰਾ ਘਰ ਵਾਲਾ ਮੈਨੂੰ ਮਨਾਲੀ ਲੈ ਗਿਆ। ਜਦੋਂ ਸ਼ਾਮ ਹੋਈ ਤਾਂ ਅਸੀਂ ਫੇਰ ਹੋਟਲ ਦੇ ਕਮਰੇ ਵਿੱਚ ਆ ਗਏ। ਮੈਂ ਸੋਚਿਆ ਕਿ ਅੱਜ ਮੇਰਾ ਘਰ ਵਾਲਾ ਮੈਨੂੰ ਪਿਆਰ ਕਰੂਗਾ। ਮੈਂ ਨਹਾ ਧੋ ਕੇ ਬੈੱਡ 'ਤੇ ਬੈਠ ਗਈ ਸੀ। ਮੇਰਾ ਘਰ ਵਾਲਾ ਬਾਹਰ ਹੀ ਸੀ। ਮੈਂ ਸੋਚਿਆ ਕਿ ਚਲੋ ਹੁਣ ਅੰਦਰ ਆਊਗਾ। ਪੰਜ ਦਸ ਮਿੰਟ, ਪੂਰਾ ਇੱਕ ਘੰਟਾ ਹੋ ਗਿਆ ਸੀ, ਪਰ ਉਹ ਅੰਦਰ ਹੀ ਨਾ ਆਇਆ। ਮੈਂ ਉਸ ਨੂੰ ਉਡੀਕ ਉਡੀਕ ਕੇ ਥੱਕ ਗਈ ਸੀ। ਫਿਰ ਮੈਂ ਸੋਚਿਆ ਪਤਾ ਨਹੀਂ ਕੀ ਗੱਲ ਆ, ਮੈਂ ਜਾ ਕੇ ਵੇਖਦੀ ਹਾਂ। ਜਦੋਂ ਮੈਂ ਹੋਟਲ ਦੇ ਕਮਰੇ ਵਿੱਚੋਂ ਬਾਲਕਨੀ ਵਿੱਚ ਆਈ ਤਾਂ ਮੈਂ ਵੇਖਿਆ ਉਹ ਸੋਫੇ 'ਤੇ ਹੀ ਸੁੱਤਾ ਪਿਆ ਸੀ। ਮੈਂ ਉਸ ਨੂੰ ਕਿਹਾ, ਕੀ ਗੱਲ ਹੋ ਗਈ, ਇੱਥੇ ਕਿਉਂ ਲੰਮੇ ਪਏ ਹੋ? ਤੁਸੀਂ ਸੌਂ ਰਹੇ ਹੋ? ਤੁਸੀਂ ਕਮਰੇ ਵਿੱਚ ਆ ਜਾਓ, ਉੱਥੇ ਆ ਕੇ ਸੌਂ ਜਾਓ। ਮੇਰਾ ਘਰ ਵਾਲਾ ਕਹਿਣ ਲੱਗਾ, ਤੂੰ ਜਾ ਕੇ ਸੌਂ ਜਾ, ਮੈਨੂੰ ਨੀਂਦ ਬੜੀ ਆ ਰਹੀ ਹੈ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਅੰਦਰ ਸੌਂ ਜਾਓ, ਬਾਹਰ ਕਿਉਂ ਸੌਂ ਗਏ? ਤਾਂ ਕਹਿਣ ਲੱਗਾ, ਮੈਨੂੰ ਅੰਦਰ ਨੀਂਦ ਨਹੀਂ ਆ ਰਹੀ, ਘਬਰਾਹਟ ਜਿਹੀ ਹੋ ਰਹੀ ਹੈ। ਉਹ ਕਹਿੰਦਾ, ਤੂੰ ਜਾ, ਮੈਂ ਥੋੜ੍ਹੇ ਚਿਰ ਵਿੱਚ ਆਉਣਾ। ਮੈਂ ਅੰਦਰ ਆਣ ਕੇ ਲੰਮੀ ਪੈ ਗਈ ਸੀ। ਸੋਚਣ ਲੱਗ ਪਈ ਸੀ ਕਿ ਆਖਿਰ ਇਹ ਚੱਕਰ ਕੀ ਆ? ਮੈਨੂੰ ਤਾਂ ਆਪਣੇ ਵਿਆਹ ਦਾ ਇੰਨਾ ਚਾਅ ਸੀ ਤੇ ਮੇਰੇ ਘਰ ਵਾਲੇ ਨੂੰ ਵਿਆਹ ਦਾ ਭੋਰਾ ਚਾਅ ਕਿਉਂ ਨਹੀਂ ਸੀ? ਉਹ ਇਸ ਤਰ੍ਹਾਂ ਆਖਰ ਕਿਉਂ ਕਰਦਾ ਸੀ? ਉਸ ਦਾ ਵਰਤਾਅ ਮੈਨੂੰ ਸੋਚਣ ਲਈ ਮਜਬੂਰ ਕਰ ਰਿਹਾ ਸੀ, ਪਰ ਕੁਝ ਸਮਝ ਨਹੀਂ ਲੱਗ ਰਹੀ ਸੀ। ਮੈਂ ਸੋਚਦੇ ਸੋਚਦੇ ਸੌਂ ਗਈ ਤੇ ਸਵੇਰ ਹੋ ਗਈ ਸੀ। ਮੈਂ ਫਟਾਫਟ ਆਪਣੇ ਘਰ ਵਾਲੇ ਨੂੰ ਉੱਠ ਕੇ ਵੇਖਿਆ ਤਾਂ ਉੱਥੇ ਹੈ ਹੀ ਨਹੀਂ ਸੀ। ਫਿਰ ਉਹ ਮੇਰੇ ਕੋਲ ਆਇਆ ਹੀ ਨਹੀਂ। ਮੈਂ ਉਸ ਨਾਲ ਗੱਲ ਕਰਨਾ ਚਾਹੁੰਦੀ ਸੀ। ਇੰਨੇ ਵਿੱਚ ਹੀ ਥੋੜ੍ਹੇ ਚਿਰ ਵਿੱਚ ਮੇਰਾ ਘਰ ਵਾਲਾ ਫੇਰ ਉੱਪਰ ਆਇਆ। ਮੈਂ ਉਸ ਨੂੰ ਕਿਹਾ, ਤੁਸੀਂ ਮੇਰੇ ਤੋਂ ਇੰਨਾ ਦੂਰ ਦੂਰ ਕਿਉਂ ਰਹਿੰਦੇ ਹੋ? ਨਾ ਤੁਸੀਂ ਰਾਤੀਂ ਮੇਰੇ ਕੋਲ ਆਏ, ਤੁਸੀਂ ਤਾਂ ਕਹਿੰਦੇ ਸੀ ਕਿ ਅਸੀਂ ਬਾਹਰ ਜਾ ਕੇ ਆਪਣੀ ਸੁਹਾਗ ਰਾਤ ਮਨਾਵਾਂਗੇ। ਮੈਂ ਉਸ ਨੂੰ ਕਿਹਾ ਕਿ ਰਾਤੀਂ ਤੁਸੀਂ ਬਾਹਰ ਹੀ ਸੌਂ ਗਏ। ਤਾਂ ਕਹਿਣ ਲੱਗਾ, ਮੈਨੂੰ ਬਹੁਤ ਨੀਂਦ ਆਈ ਸੀ, ਇਸ ਕਰਕੇ ਮੈਂ ਬਾਹਰ ਹੀ ਸੌਂ ਗਿਆ ਸੀ।
ਫਿਰ ਅਸੀਂ ਘੁੰਮਣ ਫਿਰਨ ਚਲੇ ਗਏ, ਪਰ ਉੱਥੇ ਵੀ ਮੇਰੇ ਘਰ ਵਾਲੇ ਨੇ ਮੈਨੂੰ ਹੱਥ ਤੱਕ ਨਾ ਲਾਇਆ। ਘੁੰਮ ਫਿਰ ਕੇ ਅਸੀਂ ਸ਼ਾਮ ਨੂੰ ਫੇਰ ਕਮਰੇ ਵਿੱਚ ਆ ਗਏ। ਅੱਜ ਮੈਂ ਪਹਿਲਾਂ ਹੀ ਦਰਵਾਜ਼ਾ ਬੰਦ ਕਰ ਲਿਆ ਸੀ ਤੇ ਲੌਕ ਲਾ ਦਿੱਤਾ ਕਿ ਉਹ ਬਾਹਰ ਨਾ ਜਾਵੇ, ਤੇ ਹੁਣ ਤੁਸੀਂ ਇਸ ਤਰ੍ਹਾਂ ਕਰ ਰਹੇ ਹੋ। ਮੈਂ ਉਸ ਨੂੰ ਕਿਹਾ ਕਿ ਆਖਰ ਕੀ ਗੱਲ ਹੈ, ਤਾਂ ਉਹ ਕਹਿਣ ਲੱਗਾ, ਕੋਈ ਗੱਲ ਨਹੀਂ ਹੈਗੀ। ਮੈਂ ਉਸ ਨੂੰ ਕਿਹਾ, ਫਿਰ ਹੋਇਆ ਕੀ? ਤੁਸੀਂ ਮੇਰੇ ਕੋਲ ਆਓ, ਇੱਥੇ ਬੈਠੋ। ਉਹ ਮੇਰੇ ਕੋਲ ਆਣ ਕੇ ਬੈੱਡ 'ਤੇ ਬੈਠ ਗਿਆ। ਜਦੋਂ ਮੈਂ ਉਸ ਦੇ ਲਾਗੇ ਗਈ ਕਿ ਉਸ ਨੂੰ ਕੁਝ ਮਹਿਸੂਸ ਹੋਵੇ, ਪਰ ਉਸ ਨੂੰ ਕੁਝ ਵੀ ਮਹਿਸੂਸ ਨਹੀਂ ਹੋਇਆ, ਜੋ ਕਿ ਆਮ ਮੁੰਡਿਆਂ ਨੂੰ ਹੁੰਦਾ। ਮੈਂ ਉਸ ਦੀਆਂ ਬਾਹਾਂ ਵਿੱਚ ਬਾਹਾਂ ਪਾ ਲਈਆਂ, ਪਰ ਉਹ ਮੈਨੂੰ ਵੇਖ ਤੱਕ ਨਹੀਂ ਰਿਹਾ ਸੀ। ਕੁਝ ਸਮਝ ਨਹੀਂ ਲੱਗ ਰਹੀ ਸੀ ਕਿ ਆਖਰ ਇਹ ਹੋ ਕੀ ਰਿਹਾ। ਮੇਰੇ ਨਾਲ ਜਿਸ ਤਰ੍ਹਾਂ ਆਮ ਮਰਦਾਂ ਨਾਲ ਗੱਲਬਾਤ ਹੁੰਦੀ ਆ, ਉਹ ਗੱਲਬਾਤ ਉਸ ਵਿੱਚ ਨਹੀਂ ਸੀ। ਜਦੋਂ ਕੋਈ ਮੁੰਡਾ ਕਿਸੇ ਕੁੜੀ ਨੂੰ ਟੱਚ ਕਰਦਾ ਤਾਂ ਆਟੋਮੈਟਿਕ ਹੀ ਤੁਸੀਂ ਸਮਝ ਚੁੱਕੇ ਹੋ, ਪਰ ਉਹ ਗੱਲਬਾਤ ਮੇਰੇ ਘਰ ਵਾਲੇ ਵਿੱਚ ਨਹੀਂ ਸੀ। ਮੈਂ ਆਪਣੇ ਘਰ ਵਾਲੇ ਨਾਲ ਅੱਖਾਂ 'ਚੋਂ ਅੱਖਾਂ ਪਾ ਕੇ ਗੱਲ ਕਰਨ ਨੂੰ ਕਿਹਾ ਤਾਂ ਮੈਂ ਕਿਹਾ ਕਿ ਤੁਸੀਂ ਮੈਨੂੰ ਪਿਆਰ ਕਿਉਂ ਨਹੀਂ ਕਰਦੇ? ਤੁਸੀਂ ਮੈਨੂੰ ਵਿਆਹ ਕੇ ਲਿਆਂਦਾ, ਤੁਹਾਡਾ ਫਰਜ਼ ਆ ਮੈਨੂੰ ਪਿਆਰ ਕਰਨਾ। ਮੇਰਾ ਘਰ ਵਾਲਾ ਬਿਲਕੁਲ ਚੁੱਪ ਸੀ, ਕੁਝ ਨਹੀਂ ਸੀ ਬੋਲ ਰਿਹਾ, ਪਰ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਮੈਂ ਉਸ ਨੂੰ ਕਿਹਾ, ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ? ਮੈਨੂੰ ਜਵਾਬ ਚਾਹੀਦਾ, ਮੈਨੂੰ ਪਿਆਰ ਕਰੋ। ਮੇਰਾ ਘਰ ਵਾਲਾ ਥੋੜ੍ਹੇ ਚਿਰ ਵਿੱਚ ਕਹਿਣ ਲੱਗਾ, ਤੂੰ ਸੁਣਨਾ ਚਾਹੁੰਦੀ ਹੈ ਤਾਂ ਸੁਣ, ਮੈਂ ਨਾਮਰਦ ਹਾਂ। ਜਦੋਂ ਮੇਰੇ ਘਰ ਵਾਲੇ ਨੇ ਇੰਨੀ ਗੱਲ ਕਹੀ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਸੋਚਣ ਲੱਗ ਪਈ ਕਿ ਮੈਨੂੰ ਵਿਆਹ ਦਾ ਇੰਨਾ ਚਾਅ ਸੀ, ਮੇਰਾ ਘਰ ਵਾਲਾ ਮੈਨੂੰ ਪਿਆਰ ਕਰੂਗਾ, ਮੇਰੇ ਨਖਰੇ ਚੱਕੂਗਾ, ਮੇਰੇ ਨਾਲ ਇੱਦਾਂ ਕਰੂਗਾ, ਉੱਦਾਂ ਕਰੂਗਾ, ਪਰ ਇਹ ਤਾਂ ਸਭ ਕੁਛ ਉਲਟ ਹੀ ਹੋ ਗਿਆ ਸੀ। ਮੈਂ ਉਸ ਨੂੰ ਕਿਹਾ ਕਿ ਫਿਰ ਤੁਸੀਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਤਾਂ ਕਹਿਣ ਲੱਗਾ, ਵਿਆਹ ਇਸ ਕਰਕੇ ਕਰਵਾਇਆ ਕਿ ਕੋਈ ਇਹ ਨਾ ਕਹੇ ਕਿ ਤੁਹਾਡੇ ਮੁੰਡੇ ਦਾ ਵਿਆਹ ਕਿਉਂ ਨਹੀਂ ਹੁੰਦਾ। ਮੈਂ ਉਸ ਨੂੰ ਕਿਹਾ, ਤੁਸੀਂ ਤਾਂ ਮੈਨੂੰ ਹੀ ਲੱਭਿਆ ਸੀ, ਤੁਸੀਂ ਆਪਣਾ ਇਲਾਜ ਕਰਾਉਂਦੇ। ਪਹਿਲਾਂ ਉਹ ਕਹਿੰਦਾ ਕਿ ਇੰਨਾ ਟਾਈਮ ਹੀ ਨਹੀਂ ਮਿਲਿਆ ਕਿ ਮੈਂ ਆਪਣਾ ਇਲਾਜ ਕਰਾ ਸਕਾਂ, ਜੇ ਮੈਂ ਆਪਣਾ ਇਲਾਜ ਕਰਵਾਉਂਦਾ ਤਾਂ ਫਿਰ ਸ਼ਾਇਦ ਮੈਂ ਠੀਕ ਹੋ ਜਾਂਦਾ। ਮੈਂ ਰੋਣ ਲੱਗ ਪਈ ਅਤੇ ਰੋਂਦੇ ਰੋਂਦੇ ਹੀ ਸੌਂ ਗਈ ਸੀ ਅਤੇ ਸਵੇਰ ਹੋ ਗਈ। ਮੈਂ ਉਸ ਨੂੰ ਫੇਰ ਕਿਹਾ, ਮੈਨੂੰ ਘਰੇ ਲੈ ਕੇ ਚੱਲੋ, ਮੈਂ ਹੋਰ ਇੱਥੇ ਨਹੀਂ ਰਹਿ ਸਕਦੀ। ਅਸੀਂ ਉਸੇ ਵਕਤ ਘਰ ਆ ਗਏ ਸੀ। ਘਰ ਆਣ ਕੇ ਮੇਰਾ ਬਿਲਕੁਲ ਦਿਲ ਨਹੀਂ ਲੱਗ ਰਿਹਾ ਸੀ। ਇਸੇ ਤਰ੍ਹਾਂ ਦਿਨ ਲੰਘ ਰਹੇ ਸੀ ਅਤੇ ਮੇਰੇ ਵਿਆਹ ਨੂੰ ਤਿੰਨ ਮਹੀਨੇ ਹੋ ਗਏ। ਮੈਂ ਆਪਣੇ ਘਰ ਵਾਲੇ ਨੂੰ ਬਥੇਰਾ ਕਿਹਾ ਕਿ ਤੁਸੀਂ ਆਪਣਾ ਇਲਾਜ ਕਰਾਓ। ਇੱਕ ਦਿਨ ਗੁਆਂਢੀਆਂ ਦੀ ਜਨਾਨੀ ਸਾਡੇ ਘਰ ਆਈ ਅਤੇ ਉਹ ਮੇਰੀ ਸੱਸ ਨੂੰ ਕਹਿਣ ਲੱਗੀ ਕਿ ਭੈਣੇ, ਤੇਰੇ ਮੁੰਡੇ ਦੇ ਵਿਆਹ ਨੂੰ ਤਿੰਨ ਮਹੀਨੇ ਹੋ ਗਏ, ਕੋਈ ਖੁਸ਼ਖਬਰੀ ਹੈਗੀ ਆ? ਅਤੇ ਤੇਰੀ ਨੂੰਹ ਨੇ ਕੋਈ ਖੁਸ਼ਖਬਰੀ ਨਹੀਂ ਸੁਣਾਈ? ਮੇਰੀ ਸੱਸ ਕਹਿਣ ਲੱਗੀ, ਪਤਾ ਨਹੀਂ, ਮੈਨੂੰ ਤਾਂ ਇਸ ਬਾਰੇ ਵਿੱਚ ਕੁਝ ਨਹੀਂ ਪਤਾ ਅਤੇ ਨਾ ਹੀ ਕੋਈ ਗੱਲ ਕੀਤੀ ਆ। ਉਹ ਕਹਿਣ ਲੱਗੀ, ਕੋਈ ਗੱਲ ਨਹੀਂ, ਹੋ ਜਾਊਗਾ, ਤੂੰ ਫਿਕਰ ਨਾ ਕਰ। ਅਤੇ ਥੋੜ੍ਹੇ ਚਿਰ ਬਾਅਦ ਮੇਰੀ ਸੱਸ ਮੇਰੇ ਸਹੁਰੇ ਦੇ ਕੋਲ ਚਲੀ ਗਈ ਸੀ। ਉਹ ਉਸ ਨਾਲ ਜਿਸ ਤਰ੍ਹਾਂ ਲੜ ਰਹੀ ਹੋਵੇ, ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਸੀ, ਤਾਂ ਮੈਂ ਸੋਚਿਆ ਕਿ ਆਪਸ ਵਿੱਚ ਉਹ ਲੜ ਰਹੇ ਹੋਣ, ਅੱਜ ਗੱਲਾਂ ਕਰ ਰਹੇ ਹੋਣ।
ਉਹ ਮੈਂ ਜ਼ਿਆਦਾ ਗੌਰ ਹੀ ਨਾ ਕੀਤਾ ਤੇ ਸ਼ਾਮ ਨੂੰ ਮੇਰਾ ਘਰ ਵਾਲਾ ਘਰ ਆਇਆ। ਮੇਰੀ ਸੱਸ ਨੇ ਉਸ ਨੂੰ ਆਵਾਜ਼ ਮਾਰੀ ਤੇ ਕਮਰੇ ਦੇ ਵਿੱਚ ਸੱਦਿਆ ਅਤੇ ਉਹ ਤਿੰਨੇ ਜਾਣੇ ਪਤਾ ਨਹੀਂ ਕੀ ਗੱਲਾਂ ਕਰ ਰਹੇ ਸੀ। ਮੈਂ ਜ਼ਿਆਦਾ ਧਿਆਨ ਹੀ ਨਾ ਦਿੱਤਾ। ਮੈਂ ਤਾਂ ਆਪਣੇ ਆਪ ਵਿੱਚ ਪਹਿਲਾਂ ਹੀ ਬੜੀ ਦੁਖੀ ਸੀ। ਰੋਟੀ ਪਾਣੀ ਤਿਆਰ ਕਰਕੇ ਸਭ ਨੂੰ ਆਵਾਜ਼ ਮਾਰ ਦਿੱਤੀ ਤੇ ਸਭ ਨੇ ਰੋਟੀ ਖਾਣੀ ਸ਼ੁਰੂ ਕਰ ਦਿੱਤੀ। ਮੈਂ ਵੀ ਆਪਣੀ ਰੋਟੀ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ ਸੀ ਅਤੇ ਫਿਰ ਮੈਂ ਲੰਮੀ ਪੈ ਗਈ। ਇਸ ਤਰ੍ਹਾਂ ਪਏ ਪਏ ਮੈਂ ਸੋਚਦੀ ਰਹੀ। ਥੋੜ੍ਹੇ ਚਿਰ ਬਾਅਦ ਮੈਂ ਬਾਥਰੂਮ ਜਾਣ ਲਈ ਉੱਠੀ ਤਾਂ ਮੇਰੀ ਸੱਸ ਬਰਾਂਡੇ ਵਿੱਚ ਖੜ੍ਹੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸੁੱਤੇ ਨਹੀਂ? ਤਾਂ ਉਸ ਨੇ ਮੇਰੀ ਬਾਂਹ ਫੜੀ ਤੇ ਮੈਨੂੰ ਆਪਣੇ ਕਮਰੇ ਵਿੱਚ ਲੈ ਗਈ। ਮੈਂ ਉਹਨਾਂ ਨੂੰ ਕਿਹਾ ਕਿ ਗੱਲ ਕੀ ਹੋ ਗਈ, ਤੁਸੀਂ ਮੈਨੂੰ ਦੱਸੋ ਤਾਂ ਸਹੀ। ਉਸ ਨੇ ਮੈਨੂੰ ਆਪਣੇ ਬੈੱਡ 'ਤੇ ਬਿਠਾ ਦਿੱਤਾ ਤੇ ਕਹਿਣ ਲੱਗੀ, ਮੇਰੀ ਗੱਲ ਸੁਣ ਕੰਨ ਖੋਲ੍ਹ ਕੇ। ਹੁਣ ਤੈਨੂੰ ਮੈਂ ਜਿੱਦਾਂ ਕਹਿੰਦੀ ਹਾਂ ਤੂੰ ਉਸੇ ਤਰ੍ਹਾਂ ਕਰਨਾ ਹੋਊ, ਨਹੀਂ ਤਾਂ ਜੇ ਤੂੰ ਨਾ ਕੀਤਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਸਮਝ ਨਹੀਂ ਰਹੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਉਹ ਕਹਿਣ ਲੱਗੀ, ਦੇਖ, ਮੇਰੇ ਮੁੰਡੇ ਨੇ ਤੈਨੂੰ ਦੱਸ ਹੀ ਦਿੱਤਾ ਹੋਣਾ ਕਿ ਉਹ ਕੀ ਹੈ। ਉਹ ਤੈਨੂੰ ਖੁਸ਼ ਨਹੀਂ ਕਰ ਸਕਦਾ, ਨਾ ਹੀ ਤੈਨੂੰ ਬੱਚਾ ਦੇ ਸਕਦਾ। ਮੈਂ ਕਿਹਾ, ਜੇ ਤੁਹਾਨੂੰ ਪਹਿਲਾਂ ਪਤਾ ਸੀ ਤਾਂ ਤੁਸੀਂ ਫਿਰ ਮੈਨੂੰ ਦੱਸਿਆ ਕਿਉਂ ਨਹੀਂ? ਤੁਸੀਂ ਆਖਰ ਮੇਰੇ ਨਾਲ ਧੋਖਾ ਕਿਉਂ ਕੀਤਾ? ਕਿਉਂ ਉਸ ਦਾ ਵਿਆਹ ਕੀਤਾ? ਤਾਂ ਕਹਿਣ ਲੱਗੀ, ਲੋਕਾਂ ਦੀਆਂ ਗੱਲਾਂ ਸੁਣ ਕੇ ਰੋਣ ਲੱਗ ਜਾਂਦਾ ਸੀ, ਇਸ ਕਰਕੇ ਮੈਂ ਉਸ ਦਾ ਵਿਆਹ ਕਰਵਾ ਦਿੱਤਾ ਤਾਂ ਕਿ ਲੋਕੀ ਉਸ ਨੂੰ ਮਿਹਣੇ ਨਾ ਮਾਰਨ ਕਿ ਇਸ ਦਾ ਵਿਆਹ ਨਹੀਂ ਹੁੰਦਾ। ਹੁਣ ਮੇਰੀ ਗੱਲ ਧਿਆਨ ਦੇ ਨਾਲ ਸੁਣ, ਸਾਨੂੰ ਚਾਹੀਦਾ ਬੱਚਾ, ਇਸ ਘਰ ਦਾ ਵਾਰਸ। ਮੈਂ ਆਪਣੀ ਸੱਸ ਵੱਲ ਵੇਖ ਰਹੀ ਸੀ ਕਿ ਆਖਰ ਇਹ ਕੀ ਕਹਿ ਰਹੀ ਹੈ। ਮੇਰੇ ਵੱਲ ਵੇਖਣ ਤੋਂ ਬਾਅਦ ਉਸ ਨੇ ਆਪਣੇ ਘਰ ਵਾਲੇ ਵੱਲ ਵੇਖਿਆ, ਜੋ ਕਿ ਲੰਮਾ ਲੰਜਾ ਸੀ। ਮੈਂ ਸਮਝ ਗਈ ਸੀ ਕਿ ਮੇਰੀ ਸੱਸ ਦਾ ਇਸ਼ਾਰਾ ਕਿੱਧਰ ਹੈ। ਇਸ ਤਰ੍ਹਾਂ ਕਹਿੰਦੀ ਕਿ ਤੈਨੂੰ ਆਪਣੇ ਸਹੁਰੇ ਨਾਲ ਹੀ ਸਭ ਕੁਝ ਕਰਨਾ ਪੈਣਾ। ਮੇਰੇ 'ਤੇ ਸੌ ਘੜਾ ਪਾਣੀ ਦਾ ਪੈ ਗਿਆ ਸੀ। ਕਹਿਣ ਲੱਗੀ, ਜਿਸ ਦੇ ਨਾਲ ਤੂੰ ਬੱਚਾ ਪੈਦਾ ਕਰ ਸਕੇ। ਮੈਂ ਉਸ ਨੂੰ ਕਿਹਾ, ਮੈਂ ਮਰ ਜਾਵਾਂਗੀ, ਮੈਂ ਇਹ ਨਹੀਂ ਕਰ ਸਕਦੀ। ਉਹ ਕਹਿਣ ਲੱਗੀ, ਫਿਰ ਤੂੰ ਆਪਣਾ ਪੜ੍ਹਿਆ ਵਿਚਾਰ ਲਈ ਕਿ ਮੈਂ ਕੀ ਕਰਨਾ, ਮੈਂ ਤਾਂ ਤੈਨੂੰ ਦਿਨੇ ਤਾਰੇ ਵਿਖਾ ਦਊਂਗੀ, ਤੂੰ ਮੈਨੂੰ ਜਾਣਦੀ ਨਹੀਂ। ਮੇਰੀ ਸੱਸ ਕਹਿੰਦੀ, ਹੁਣ ਤਾਂ ਇਹੀ ਟਾਈਮ ਦੱਸੂਗਾ। ਤੇ ਜਦੋਂ ਉੱਠ ਕੇ ਚਲੀ ਗਈ ਤਾਂ ਮੇਰੀ ਸੱਸ ਨੇ ਮੇਰੀ ਬਾਂਹ ਫੜ ਕੇ ਮੈਨੂੰ ਬੈੱਡ 'ਤੇ ਛੱਡ ਦਿੱਤਾ ਤੇ ਆਪ ਬਾਹਰ ਚਲੀ ਗਈ। ਬਾਹਰੋਂ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਦਰਵਾਜ਼ਾ ਬਥੇਰਾ ਖੜਕਾਇਆ ਪਰ ਉਸਨੇ ਖੋਲ੍ਹਿਆ ਹੀ ਨਹੀਂ ਤੇ ਜਦੋਂ ਮੈਂ ਪਿੱਛੇ ਵੇਖਿਆ ਤਾਂ ਮੇਰਾ ਸਹੁਰਾ ਬਿਨਾਂ ਕੱਪੜਿਆਂ ਤੋਂ। ਮੈਂ ਹੈਰਾਨ ਰਹਿ ਗਈ ਸੀ। ਮੈਂ ਉਸ ਨੂੰ ਕਿਹਾ, ਮੈਂ ਨਹੀਂ ਕਰ ਸਕਦੀ। ਮੈਂ ਜ਼ੋਰ ਦੀ ਦਰਵਾਜ਼ਾ ਭੰਨਣ ਲੱਗ ਪਈ ਸੀ। ਮੇਰੇ ਸਹੁਰੇ ਨੇ ਮੈਨੂੰ ਪਿੱਛੋਂ ਹੀ ਫੜ ਲਿਆ ਤੇ ਬੈੱਡ 'ਤੇ ਸੁੱਟ ਦਿੱਤਾ। ਦੋ ਤਿੰਨ ਮੈਂ ਚੀਕਾਂ ਮਾਰੀਆਂ, ਪਰ ਮੇਰੀ ਚੀਕ ਦਾ ਕਿਸੇ 'ਤੇ ਕੋਈ ਅਸਰ ਨਹੀਂ ਸੀ। ਮੈਂ ਆਪਣੇ ਘਰ ਵਾਲੇ ਨੂੰ ਆਵਾਜ਼ਾਂ ਮਾਰਦੀ ਰਹੀ। ਮੇਰਾ ਸਹੁਰਾ ਕਹਿਣ ਲੱਗਾ, ਉਸ ਨੇ ਨਹੀਂ ਆਉਣਾ, ਉਹ ਤਾਂ ਪਹਿਲਾਂ ਹੀ ਦੁਖੀ ਬੈਠਾ, ਆਪਣੇ ਦੁੱਖ ਦਾ ਮਾਰਿਆ ਪਿਆ। ਮੈਂ ਬਹੁਤ ਹੱਥ ਪੈਰ ਮਾਰੇ, ਮੇਰੀ ਕੋਈ ਪੇਸ਼ ਨਾ ਚੱਲੀ। ਮੈਂ ਉਸ ਦੇ ਅੱਗੇ ਹੱਥ ਜੋੜੇ ਪਰ ਉਹ ਨਾ ਹਟਿਆ। ਉਸ ਨੇ ਜੋ ਕਰਨਾ ਸੀ ਉਹ ਕਰਕੇ ਹੀ ਹਟਿਆ। ਮੈਂ ਉੱਥੇ ਹੀ ਰੋਣ ਲੱਗ ਪਈ ਸੀ। ਇੰਨੇ ਟਾਈਮ ਨੂੰ ਮੇਰਾ ਘਰ ਵਾਲਾ ਵੀ ਆ ਗਿਆ। ਮੈਂ ਉਸ ਦੇ ਗਲ ਲੱਗ ਕੇ ਬਹੁਤ ਜ਼ਿਆਦਾ ਰੋਈ ਸੀ। ਉਸ ਨੂੰ ਕਿਹਾ ਕਿ ਤੂੰ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਜੇਕਰ ਤੈਨੂੰ ਦਿੱਕਤ ਸੀ ਤਾਂ ਤੂੰ ਵਿਆਹ ਤੋਂ ਪਹਿਲਾਂ ਆਪਣਾ ਇਲਾਜ ਕਰਵਾ ਲੈਂਦਾ ਤਾਂ ਅੱਜ ਮੈਨੂੰ ਇਹ ਦਿਨ ਨਾ ਦੇਖਣਾ ਪੈਂਦਾ। ਪਰ ਮੇਰਾ ਘਰ ਵਾਲਾ ਸ਼ਾਇਦ ਇਸ ਲਾਇਕ ਵੀ ਨਹੀਂ ਸੀ ਕਿ ਉਹ ਇਲਾਜ ਕਰਵਾ ਕੇ ਠੀਕ ਹੋ ਜਾਂਦਾ।
ਆਖਿਰ ਇਹ ਸਭ ਕੁਝ ਮੇਰੀ ਜ਼ਿੰਦਗੀ ਵਿੱਚ ਕੀ ਹੋ ਗਿਆ ਸੀ? ਮੇਰੇ ਸਹੁਰਿਆਂ ਨੇ ਆਂਢ ਗੁਆਂਢ ਤੇ ਸ਼ਰੀਕੇ ਭਾਈਚਾਰੇ ਤੇ ਰਿਸ਼ਤੇਦਾਰਾਂ ਨੂੰ ਆਪਣੇ ਮੁੰਡੇ ਦਾ ਵਿਆਹ ਕਰਨ ਵਿੱਚ ਲੋਕਾਂ ਦੀ ਅੜੀ ਭੰਨੀ ਸੀ ਤੇ ਲੋਕਾਂ ਨੂੰ ਇਹ ਵਿਖਾਇਆ ਸੀ ਕਿ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਅਸੀਂ ਇੱਕ ਬੇਗਾਨੀ ਧੀ ਦੀ ਜ਼ਿੰਦਗੀ ਬਰਬਾਦ ਕਰਨ ਲੱਗੇ ਹਾਂ। ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੈਨੂੰ ਸਭ ਤੋਂ ਵੱਧ ਗੁੱਸਾ ਆਪਣੇ ਘਰ ਵਾਲੇ 'ਤੇ ਸੀ। ਮੇਰੇ ਪਿਓ ਨੇ ਮੇਰੇ ਵਿਆਹ 'ਤੇ ਬਹੁਤ ਪੈਸਾ ਲਾਇਆ, ਪਰ ਉਹ ਰਾਸ ਹੀ ਨਹੀਂ ਆਇਆ। ਜਦ ਮੈਂ ਆਪਣੇ ਸਹੁਰੇ ਘਰ ਵਿੱਚ ਕੈਦੀਆਂ ਵਾਂਗ ਰਹਿ ਰਹੀ ਸੀ ਅਤੇ ਜਿੱਥੇ ਹਰ ਰੋਜ਼ ਮੇਰਾ ਸਹੁਰਾ ਮੇਰੀ ਇੱਜ਼ਤ ਨੂੰ ਤਾਰ-ਤਾਰ ਕਰ ਦਿੰਦਾ ਸੀ, ਮੈਨੂੰ ਸੁਣਨ ਤੇ ਸਮਝਣ ਵਾਲਾ ਕੋਈ ਵੀ ਨਹੀਂ ਸੀ। ਉਸ ਘਰ ਵਿੱਚ ਮੇਰੀ ਸੱਸ ਨੂੰ ਘਰ ਦਾ ਵਾਰਸ ਚਾਹੀਦਾ ਸੀ। ਮੇਰੇ ਘਰ ਵਾਲੇ ਨੂੰ ਆਪਣੀ ਨਾਮਰਦੀ ਉੱਤੇ ਪਰਦਾ ਪਾਉਣ ਦਾ ਵਧੀਆ ਮੌਕਾ ਮਿਲ ਗਿਆ ਸੀ ਤੇ ਮੇਰਾ ਸਹੁਰਾ ਜਦੋਂ ਵੀ ਉਸ ਦਾ ਦਿਲ ਕਰਦਾ, ਮੈਨੂੰ ਬਾਹੋਂ ਫੜਦਾ ਤੇ ਕਮਰੇ 'ਚ ਲੈ ਜਾਂਦਾ, ਫਿਰ ਮੇਰੇ ਨਾਲ ਆਪਣੀ ਹਵਸ ਮਿਟਾਉਂਦਾ। ਉਸ ਵਿੱਚ ਪਤਾ ਨਹੀਂ ਇੰਨੀ ਤਾਕਤ ਕਿੱਥੋਂ ਆਉਂਦੀ ਸੀ। ਮੈਂ ਤਾਂ ਮਰਨ ਵਾਲੀ ਹੋ ਜਾਂਦੀ ਸੀ। ਮਸਾਂ ਹੀ ਉਸ ਤੋਂ ਖਹਿੜਾ ਛੁਡਾਉਂਦੀ ਸੀ। ਇਸੇ ਤਰ੍ਹਾਂ ਮੇਰੀ ਜ਼ਿੰਦਗੀ ਲੰਘ ਰਹੀ ਸੀ। ਇੱਕ ਦਿਨ ਮੈਨੂੰ ਪਤਾ ਲੱਗਾ ਕਿ ਮੈਂ ਪ੍ਰੈਗਨੈਂਟ ਹਾਂ। ਮੈਨੂੰ ਉਸ ਦਿਨ ਇਹ ਗੱਲ ਸੁਣ ਕੇ ਬੜਾ ਦੁੱਖ ਹੋਇਆ ਸੀ ਤੇ ਰੋਣਾ ਵੀ ਆ ਰਿਹਾ ਸੀ, ਪਰ ਮੇਰੀ ਸੱਸ ਅੱਜ ਬਹੁਤ ਜ਼ਿਆਦਾ ਖੁਸ਼ ਸੀ। ਉਸ ਨੇ ਮੇਰਾ ਬਹੁਤ ਜ਼ਿਆਦਾ ਧਿਆਨ ਰੱਖਿਆ। ਮੈਨੂੰ ਕੰਮ ਨਾ ਕਰਨ ਦਿੰਦੀ, ਸਾਰਾ ਦਿਨ ਮੇਰਾ ਧਿਆਨ ਰੱਖਦੀ। ਦਿਲ ਤਾਂ ਕਰਦਾ ਸੀ ਸਾਰੀਆਂ ਗੱਲਾਂ ਮਾਂ ਨੂੰ ਦੱਸ ਦੇਵਾਂ, ਪਰ ਮੇਰੀ ਸੱਸ ਮੈਨੂੰ ਇੱਕ ਮਿੰਟ ਵੀ ਸੁੰਨਾ ਨਹੀਂ ਛੱਡਦੀ ਸੀ। ਉਸ ਨੇ ਮੈਨੂੰ ਧਮਕੀ ਦਿੱਤੀ ਸੀ ਕਿ ਜੇਕਰ ਤੂੰ ਆਪਣੇ ਮਾਂ-ਪਿਓ ਦੇ ਨਾਲ ਕੋਈ ਵੀ ਗੱਲ ਕੀਤੀ ਤਾਂ ਮੇਰੀ ਪਹੁੰਚ ਦੂਰ-ਦੂਰ ਤੱਕ ਆ। ਮੈਂ ਤੈਨੂੰ ਅਜਿਹੇ ਕੇਸ 'ਚ ਫਸਾਊਂਗੀ ਕਿ ਸਾਰੀ ਜ਼ਿੰਦਗੀ ਜੇਲ੍ਹ ਵਿੱਚ ਹੀ ਰਹਿਣਗੇ। ਮੈਂ ਤਾਂ ਡਰਦੀ ਚੁੱਪ ਕਰ ਜਾਂਦੀ ਸੀ। ਜੋ ਵੀ ਮੇਰੇ 'ਤੇ ਅੱਤਿਆਚਾਰ ਹੁੰਦਾ, ਮੈਂ ਚੁੱਪਚਾਪ ਸਹਿ ਰਹੀ ਸੀ। ਸਮਾਂ ਲੰਘਦਾ ਗਿਆ ਤੇ ਮੇਰੇ ਕੁੱਖੋਂ ਫਿਰ ਇੱਕ ਪੁੱਤਰ ਨੇ ਜਨਮ ਲਿਆ। ਪੁੱਤਰ ਦੇ ਜਨਮ ਤੋਂ ਬਾਅਦ ਮੇਰਾ ਸਹੁਰਾ ਪਰਿਵਾਰ ਬੜਾ ਖੁਸ਼ ਸੀ। ਮੇਰਾ ਘਰ ਵਾਲਾ ਵੀ ਬੜਾ ਖੁਸ਼ ਸੀ ਕਿ ਦੁਨੀਆ ਦੀ ਨਜ਼ਰ ਵਿੱਚ ਹੁਣ ਮੈਂ ਪਿਓ ਬਣ ਗਿਆ। ਲੋਕ ਇਸ ਮੁੰਡੇ ਨੂੰ ਮੇਰਾ ਹੀ ਮੁੰਡਾ ਕਹਿਣਗੇ। ਮੇਰੇ ਘਰ ਵਾਲੇ ਨੇ ਉਸ ਮੁੰਡੇ ਨੂੰ ਆਪਣਾ ਮੁੰਡਾ ਲਿਖਵਾ ਦਿੱਤਾ ਤੇ ਲੋਕਾਂ ਦੇ ਸਾਹਮਣੇ ਵੀ ਉਹ ਮੇਰਾ ਤੇ ਮੇਰੇ ਘਰ ਵਾਲੇ ਦਾ ਹੀ ਬੱਚਾ ਸੀ। ਜੋ ਦੁੱਖ ਮੈਂ ਹੰਢਾਇਆ ਸੀ, ਉਹ ਸਿਰਫ ਮੈਂ ਜਾਣਦੀ ਸੀ। ਕਿਸੇ ਨੂੰ ਕੁਝ ਨਹੀਂ ਪਤਾ ਸੀ ਕਿ ਆਖਰ ਮੇਰੇ ਨਾਲ ਹੋਇਆ ਕੀ ਸੀ। ਮੇਰੇ ਮਾਂ-ਪਿਓ ਮੁੰਡਾ ਵੇਖਣਾ ਚਾਹੁੰਦੇ ਸੀ, ਪਰ ਮੇਰੀ ਸੱਸ ਨੇ ਬਹਾਨਾ ਮਾਰ ਦਿੱਤਾ ਕਿ ਜਿੰਨਾ ਚਿਰ ਮੁੰਡਾ ਸਵਾ ਮਹੀਨੇ ਦਾ ਨਹੀਂ ਹੁੰਦਾ, ਓਨਾ ਟਾਈਮ ਅਸੀਂ ਆਪਣਾ ਬੱਚਾ ਕਿਸੇ ਦੇ ਮੱਥੇ ਨਹੀਂ ਲਾਉਣਾ। ਮੇਰੇ ਮਾਂ-ਪਿਓ ਵੀ ਚੁੱਪ ਕਰ ਗਏ ਸੀ। ਇਸ ਡਰ ਕਰਕੇ ਉਹ ਆਏ ਹੀ ਨਹੀਂ। ਜਦੋਂ ਮੁੰਡਾ ਸਵਾ ਮਹੀਨੇ ਦਾ ਹੋਇਆ ਤਾਂ ਮੇਰੀ ਸੱਸ ਨੂੰ ਮੇਰੇ ਘਰ ਵਾਲਾ ਮੈਨੂੰ ਕਹਿਣ ਲੱਗੇ ਕਿ ਹੁਣ ਤੂੰ ਇਸ ਘਰੋਂ ਜਾ ਸਕਦੀ ਆਂ, ਸਾਨੂੰ ਔਲਾਦ ਦੀ ਲੋੜ ਸੀ, ਉਹ ਸਾਨੂੰ ਮਿਲ ਗਈ ਤੇ ਹੁਣ ਤੂੰ ਸਾਡੇ ਵੱਲੋਂ ਪੂਰੀ ਤਰ੍ਹਾਂ ਆਜ਼ਾਦ ਹੈ। ਮੈਂ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜਿਉਂ ਸਕਦੀ ਹਾਂ। ਮੇਰਾ ਘਰ ਵਾਲਾ ਪਹਿਲਾਂ ਹੀ ਤਲਾਕ ਦੇ ਪੇਪਰ ਲਿਆਈ ਬੈਠਾ ਸੀ। ਉਸ ਨੇ ਧੱਕੇ ਨਾਲ ਮੇਰੇ ਕੋਲੋਂ ਸਾਈਨ ਕਰਵਾ ਲਏ ਸੀ।
ਤੇ ਆਪਣੇ ਵੀ ਸਾਈਨ ਕਰ ਦਿੱਤੇ ਤੇ ਮੇਰਾ ਤਲਾਕ ਹੋ ਗਿਆ। ਉਸ ਤੋਂ ਬਾਅਦ ਪੇਪਰ ਕੋਰਟ ਵਿੱਚ ਭੇਜ ਦਿੱਤੇ। ਮੇਰੇ ਪੇਕੇ ਸਾਡੇ ਪਿੰਡ ਤੋਂ ਥੋੜ੍ਹੀ ਦੂਰ ਸੀ, ਉਹ ਮੈਨੂੰ ਉੱਥੇ ਛੱਡ ਆਇਆ। ਮੈਂ ਆਪਣੇ ਮਾਂ-ਪਿਓ ਦੇ ਘਰ ਰੋਂਦੀ ਹੋਈ ਗਈ। ਮੇਰੀ ਮਾਂ ਮੈਨੂੰ ਵੇਖ ਕੇ ਬੜੀ ਹੈਰਾਨ ਹੋਈ ਤੇ ਪੁੱਛਣ ਲੱਗੀ, ਨਾ ਤੇਰੇ ਕੋਲ ਮੁੰਡਾ ਤੇ ਨਾ ਤੇਰਾ ਘਰ ਵਾਲਾ, ਤੂੰ ਇਕੱਲੀ ਕਿਉਂ ਆਈ ਆਂ? ਮੈਂ ਆਪਣੀ ਮਾਂ ਦੇ ਗਲ ਲੱਗ ਕੇ ਬਹੁਤ ਰੋਈ ਤੇ ਮਾਂ ਨੂੰ ਸਭ ਸੱਚ ਦੱਸ ਦਿੱਤਾ। ਮੇਰੀ ਮਾਂ ਕਹਿਣ ਲੱਗੀ, ਪਹਿਲਾਂ ਤੂੰ ਰੋਟੀ ਟੁੱਕ ਖਾ, ਫਿਰ ਆਪਾਂ ਬੈਠ ਕੇ ਗੱਲਬਾਤ ਕਰਾਂਗੇ। ਮੇਰੀ ਮਾਂ ਨੇ ਮੈਨੂੰ ਰੋਟੀ ਖਵਾਈ, ਚਾਹ ਪਿਆਈ। ਇੰਨੇ ਟਾਈਮ ਨੂੰ ਮੇਰਾ ਪਿਓ ਤੇ ਮੇਰਾ ਭਰਾ ਵੀ ਆ ਗਏ ਤੇ ਮੇਰੀ ਮਾਂ ਨੇ ਸਾਰਾ ਕੁਝ ਉਹਨਾਂ ਨੂੰ ਦੱਸ ਦਿੱਤਾ। ਮੇਰੇ ਪਿਓ ਨੂੰ ਬਹੁਤ ਗੁੱਸਾ ਚੜ੍ਹਿਆ ਤੇ ਕਹਿਣ ਲੱਗਾ, ਇੱਕ ਵਾਰ ਤਾਂ ਉਹਨਾਂ ਦੀ ਛਿੱਤਰ ਪਰੇਡ ਕਰਨੀ ਪੈਣੀ ਹੈ। ਪਰ ਮੈਂ ਉਹਨਾਂ ਨੂੰ ਦੱਸਿਆ ਕਿ ਉਹਨਾਂ ਨੇ ਤਾਂ ਮੇਰੇ ਤੋਂ ਤਲਾਕ ਦੇ ਪੇਪਰਾਂ 'ਤੇ ਸਾਈਨ ਵੀ ਕਰਵਾ ਲਏ ਅਤੇ ਮੈਂ ਆਪਣੇ ਪੇਕੇ ਘਰ ਵਿੱਚ ਰਹਿਣ ਲੱਗ ਪਈ ਸੀ। ਮੇਰੇ ਮਾਂ-ਪਿਓ ਨੇ ਹੌਲੀ-ਹੌਲੀ ਮੈਨੂੰ ਸਮਝਾਇਆ ਕਿ ਤੂੰ ਦੂਜਾ ਵਿਆਹ ਕਰਵਾ ਲੈ, ਅਸੀਂ ਆਖਰ ਕਦੋਂ ਤੱਕ ਬੈਠਾਂਗੇ, ਜੇ ਸਾਨੂੰ ਕੁਛ ਹੋ ਗਿਆ ਫਿਰ ਤੂੰ ਕੀ ਕਰੇਂਗੀ? ਫਿਰ ਉਹ ਕਹਿਣ ਲੱਗੇ ਕਿ ਅਸੀਂ ਤੇਰੇ ਲਈ ਵਧੀਆ ਮੁੰਡਾ ਲੱਭਾਂਗੇ, ਤੂੰ ਆਪਣੇ ਪਿਛਲੇ ਸਾਰੇ ਦੁੱਖ ਭੁੱਲ ਜਾਵੇਂ, ਇਸ ਘਰ ਵਿੱਚ ਸਾਰੀ ਜ਼ਿੰਦਗੀ ਕੱਢਣੀ ਔਖੀ ਹੋ ਜਾਊਗੀ। ਮੈਨੂੰ ਵੀ ਆਪਣੇ ਮਾਂ-ਪਿਓ ਦੀਆਂ ਗੱਲਾਂ ਸਹੀ ਲੱਗੀਆਂ ਤੇ ਫਿਰ ਮੈਂ ਦੂਜਾ ਵਿਆਹ ਕਰਵਾਉਣ ਲਈ ਮੰਨ ਗਈ ਸੀ। ਇਸ ਵਾਰੀ ਮੇਰੇ ਪਿਓ ਨੇ ਵਧੀਆ ਮੁੰਡਾ ਲੱਭਿਆ ਸੀ, ਪਰ ਮੇਰਾ ਵਿਆਹ ਹੋ ਗਿਆ। ਮੇਰੇ ਸਹੁਰੇ ਘਰ ਫਿਰ ਮੈਂ ਚਲੀ ਗਈ। ਮੈਨੂੰ ਸਾਰੇ ਬਹੁਤ ਪਿਆਰ ਕਰਦੇ ਸੀ। ਮੇਰਾ ਘਰ ਵਾਲਾ ਤਾਂ ਮੇਰੇ ਤੋਂ ਜਾਨ ਵਾਰਦਾ ਸੀ। ਅੱਜ ਮੇਰੇ ਦੂਜੇ ਵਿਆਹ ਨੂੰ ਬਾਰਾਂ ਸਾਲ ਹੋ ਚੁੱਕੇ ਨੇ ਤੇ ਮੇਰੇ ਘਰ ਦੋ ਸੋਹਣੇ ਬੱਚੇ ਵੀ ਨੇ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਅੱਜ ਤੁਹਾਡੇ ਨਾਲ ਸਾਂਝੀਆਂ ਕਰਨ ਨੂੰ ਦਿਲ ਕੀਤਾ ਤਾਂ ਸਾਂਝੀਆਂ ਕਰਕੇ ਆਪਣਾ ਦੁੱਖ ਹੌਲਾ ਕੀਤਾ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ। ਸਤਿ ਸ਼੍ਰੀ ਅਕਾਲ ਇੱਕ ਵਾਰੀ ਫੇਰ ਤੋਂ ਸਾਰੇ।